ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਸਾਰੇ ਵੀਰਾਂ ਦਾ ਆਪਣੇ YouTube channel Dhuri car bazar ਤੇ। ਅੱਜ ਇੱਕ ਵਾਰੀ ਫਿਰ ਭਰਾਵਾਂ ਵਾਸਤੇ ਅੱਜ ਆਪਾਂ ਲੈ ਕੇ ਗਏ ਬਹੁਤ ਸੋਹਣੀ ਰਿਟਜ਼ ਕਾਰ, ਦੋ ਹਜ਼ਾਰ ਦਸ ਮਾਡਲ, V D I, ਨੱਬੇ ਹਜ਼ਾਰ ਪਚਾਨਵੇਂ ਹਜ਼ਾਰ ਦੇ ਲਵੇ ਚੱਲੀ ਆ। ਇੱਕ ਦੋ ਪੀਸ ਪੇਂਟ ਨੇ, ਬਾਕੀ ਗੱਡੀ ਸਾਰੀ ਹੀ ਓਰੀਜਨਲ, ਐਕਸੀਡੈਂਟ ਨਹੀਂ, ਕਿਸੇ ਪਾਸੇ ਲੱਗੀ ਵੱਜੀ ਨਹੀਂ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਬਾਈ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ, ਵੱਧ ਤੋਂ ਵੱਧ ਵੀਰੇ ਕਰ ਲਿਓ ਸ਼ੇਅਰ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਕਰ ਲਿਓ ਲਾਈਕ, ਕਰ ਲਿਓ ਸਬਸਕ੍ਰਾਈਬ। ਇਹ ਆਪਣਾ ਐਡਰੈਸ ਆ Dhuri car bazar, opposite T V S agency and smart point. ਉਹ ਆਪਣੀ ਗ- ਗੱਡੀ ਦਾ ਸਟਾਕ ਖੜਾ ਤੇ ਉਧਰ ਹੀ ਆਪਣਾ ਆਫਿਸ ਆ, ਇਹ ਆਪਣਾ ਗੈਰੇਜ ਆ। ਚੈੱਕ ਕਰੋ ਗੱਡੀ, ਇਹ ਆ ਦੋ ਹਜ਼ਾਰ ਦਸ ਮਾਡਲ V D I, ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ। ਡਰਾਈਵਰ ਸਾਈਡ ਤੇ ਨਿਗਾਹ ਮਾਰ ਲਓ, ਇੱਕ ਨਿਗਾਹ ਕੰਡਕਟਰ ਸਾਈਡ ਤੇ ਮਾਰ ਲਓ। ਸੋਹਣੀ ਕਾਰ ਆ ਵੀਰੇ, ਛੋਟੀ ਗੱਡੀਆਂ ਵਿੱਚੋਂ ਰਿਟਜ਼ ਪੂਰੀ ਸਫੀਸ਼ੀਐਂਟ ਕਾਰ ਆਪਣੇ ਕੋਲ ਆਈ ਆ। ਚਾਲੀ ਤੋਂ ਪੰਜਾਹ ਪਰਸੈਂਟ ਟਾਇਰ ਪਿਛਲੇ ਤੇ ਮੂਹਰਲੇ ਸੱਠ ਤੋਂ ਸੱਤਰ ਪਰਸੈਂਟ, ਸੱਠ ਤੋਂ ਸੱਤਰ ਪਰਸੈਂਟ ਤੁਸੀਂ ਚਾਰੇ ਓਵਰਹਾਲ ਟਾਇਰ ਕਹਿ ਸਕਦੇ ਹੋ। ਸਕ੍ਰੈਚ ਲੈਸ ਗੱਡੀ ਆ, ਕਿਸੇ ਪਾਸੇ ਵੀ ਗੱਡੀ ਨੂੰ ਰਸਟੀ ਨਹੀਂ, ਕਿਸੇ ਪਾਸਿਓਂ ਵੀ ਕੋਈ ਗੱਡੀ ਲੱਗੀ ਵੱਜੀ ਨਹੀਂ। ਨੰਬਰ ਦੀ ਖਾਸੀਅਤ ਇਹ ਆ ਵੀ ਪੰਜਾਬ ਦਾ ਨੰਬਰ ਆ ਗੱਡੀ ਦਾ। ਦੂਜੀ ਖਾਸੀਅਤ ਇਹ ਹੈ ਕਿ ਇਹ ਫਸਟ ਓਨਰ ਗੱਡੀ ਆ, ਸਾਂਭ ਕੇ ਚੱਲੀ ਹੀ ਕਾਰ ਆ। ਚੈੱਕ ਕਰੋ ਗੱਡੀ, V D I variant, Punjab number. ਲਓ ਜੀ, ਡਰਾਈਵਰ ਸਾਈਡ ਤੋਂ ਮਾੜੀ ਜੀ ਇੱਕ ਵਾਰੀ ਨਿਗਾਹ ਮਾਰ ਲਓ ਗੱਡੀ ਦੀ। ਡੀਜ਼ਲ ਛੋਟੀ ਗੱਡੀ ਜਿਹੜੇ ਕੋਈ ਵੀਰ ਭਾਲਦੇ ਨੇ ਤਾਂ ਇਹ ਪੂਰੀ ਟੌਪ ਕਲਾਸ ਗੱਡੀ ਆਪਣੇ ਕੋਲੇ ਰਿਟਜ਼ ਅੱਜ ਆਪਣੇ ਕੋਲੇ ਹਾਜ਼ਰ ਹੋਈ ਹੈ। ਲੈਦਰ ਦੇ ਸੀਟ ਕਵਰ ਨੇ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਇਹ ਵੇਰੀਐਂਟ ਆ। ਗੱਡੀ ਕਰੋ ਚੈੱਕ ਸਾਰੀ। ਬਾਕੀ ਆਪਾਂ ਇੱਕ ਨਿਗਾਹ ਤੁਹਾਡੀ ਬੋਨਟ ਚੱਕ ਕੇ ਮਾੜੀ ਜੀ ਫਰੰਟ ਤੇ ਵੀ ਮਰਵਾ ਦਿੰਦੇ ਹਾਂ। ਲਓ ਜੀ, ਆਪਾਂ ਇੰਜਨ ਦੀ ਗੱਡੀ ਦਿਖਾ ਦਿੰਦਾ ਤੁਹਾਨੂੰ। ਦੇਖੋ ਜੀ, ਫੁੱਲੀ ਫਰੈਸ਼ ਕਾਰ ਆ, ਕਿਸੇ ਪਾਸਿਓਂ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ। ਖਾਸੀਅਤ ਇਹ ਹੈ, ਦੇਖੋ ਇੰਜਨ ਦਾ ਪੈਰ ਆ ਜੋ ਉਹ ਹਜੇ ਤੱਕ ਦੋ ਹਜ਼ਾਰ ਦਸ ਦਾ ਨਾਲ ਦਾ, ਤੇ ਫਰੰਟ ਸ਼ੀਸ਼ਾ ਵੀ ਗੱਡੀ ਦਾ ਨਾਲ ਦਾ, ਕਿਸੇ ਪਾਸਿਓਂ ਲੱਗੀ ਵੱਜੀ ਨਹੀਂ, ਕਿਸੇ ਪਾਸਿਓਂ ਵੀ ਐਕਸੀਡੈਂਟ ਨਹੀਂ ਹੈਗੀ। ਤੇ ਗੱਲ ਕਰੀਏ ਫਾਈਨਲੀ ਆਪਾਂ ਗੱਡੀ ਦੇ ਰੇਟ ਦੀ, ਗੱਡੀ ਦਾ ਰੇਟ ਆਊਗਾ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਇਆ। ਪੰਜਾਬ ਦਾ ਨੰਬਰ ਆ, ਇੰਸ਼ੋਰੈਂਸ ਇੰਸ਼ੋਰੈਂਸ ਸਾਰਾ ਕੁਝ ਗੱਡੀ ਦਾ ਡਾਕੂਮੈਂਟ ਕੰਪਲੀਟ ਨੇ। ਜੇ ਵੀਡੀਓ ਵਧੀਆ ਲੱਗਦੀ ਤਾਂ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਮਿਲਦੇ ਨੈਕਸਟ ਵੀਡੀਓ ਤੱਕ, ਤਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।